ਇਹ ਇਹਨਾਂ ਨੇ ਚਾਰ ਵਾਰ ਮੇਰੀਆਂ ਅਬੋਰਸ਼ਨਾਂ ਕਰਾਈਆਂ ਵਾ ਮੇਰੀਆਂ।
ਕਿਹਨਾਂ ਨੇ?
ਮੇਰੀ ਸੱਸ ਨੇ, ਮੇਰੇ ਹਸਬੈਂਡ ਨੇ, ਔਰ ਉਹ ਵੀ ਮੇਰੀ ਸੱਸ ਨੇ ਕੋਲ ਬਹਿ ਬਹਿ ਕੇ ਮੈਨੂੰ ਕਿੱਟ ਖਵਾਈਆਂ ਵਾ। ਕਦੀ ਕਿੱਟ ਖਵਾ ਦਿੰਦੇ ਨੇ, ਕਦੀ ਅਬੋਰਟ ਵੀ ਅਸੀਂ ਤੇਰਾ ਬੱਚਾ ਚੈੱਕ ਕਰਾਉਣਾ, ਜੇ ਕੁੜੀ ਹੈ ਤੇ ਅਬੋਰਟ ਮੈਂ ਮਨਾ ਕਰਦੀ ਹਾਂ ਕਿ ਮੈਂ ਨਹੀਂ ਕਰਾਉਣ ਦੇਣੀਗੀ। ਇਸ ਚੱਕਰ ਦੇ ਵਿੱਚ ਇਹਨਾਂ ਨੇ ਮੇਰੀ ਅਬੋਰਸ਼ਨਾਂ ਕਰਾਈਆਂ ਵਾ। ਚਾਰ ਵਾਰ ਇਹਨਾਂ ਨੇ ਮੇਰੀਆਂ ਅਬੋਰਸ਼ਨਾਂ ਕਰਾਈਆਂ ਵਾ ਤੇ ਹੁਣ ਫੇਰ ਇਹ ਭਾਲਦੇ ਆ ਕਿ ਸਾਨੂੰ ਫੇਰ ਮੁੰਡਾ ਦੇ। ਮੇਰੇ ਪੱਲੇ ਕੁਛ ਨਹੀਂ ਰਹਿ ਗਿਆ ਚਾਰ ਵਾਰ ਅਬੋਰਸ਼ਨਾਂ ਕਰਾਉਣ ਤੋਂ ਬਾਅਦ। ਇਹ ਕਹਿੰਦੇ ਅਸੀਂ ਚੈੱਕ ਕਰਾਉਣਾ ਵਾ ਤੇ ਸਾਨੂੰ ਕਿਸੇ ਚੀਜ਼ ਦੀ ਸਕੂਲ ਦੇ ਵਿੱਚ ਵੱਲੋਂ ਕੋਈ ਕਮੀ ਨਹੀਂ ਆ, ਪਰ ਇਹ ਹੁਣ ਮੈਨੂੰ ਦਾਜ ਦੇ ਚੱਕਰ 'ਚ ਵੀ ਤੰਗ ਬਹੁਤ ਕਰਦੇ ਨੇ। ਅੱਗੇ ਵੀ ਮਾਂ ਪਿਓ ਨੇ ਬਹੁਤ ਵਿਆਹ ਕੀਤਾ ਵਾ, ਵੀਹ ਪੱਚੀ ਤੋਲੇ ਸੋਨਾ ਪਾਇਆ ਹੈ, ਸਵਿਫਟ ਡਿਜ਼ਾਇਰ ਗੱਡੀ ਦਿੱਤੀ ਆ। ਹੁਣ ਮੇਰੇ ਪਤੀ ਇਹ ਕਹਿੰਦੇ ਨੇ ਕਿ ਗੱਡੀ ਨੂੰ ਜੈਕ ਤੇ ਖੜਿਆ ਕੀਤਾ ਵਾ, ਬੈਟਰੀ ਦੀਆਂ ਤਾਰਾਂ ਲਾਈਆਂ ਵਾ, ਵੀ ਸਾਨੂੰ ਫੋਰਚੂਨਰ ਗੱਡੀ ਚਾਹੀਦੀ ਆ। ਆਪਣੇ ਪਿਓ ਨੂੰ ਕਿਹਾ ਪੰਜ ਕਿੱਲੇ ਪੈਲੀ ਮੇਰੇ ਨਾਂ ਤੇ ਲਾ ਕੇ ਦੇ। ਉਹਨਾਂ ਨੇ ਅੱਗੇ ਹੀ ਵਿਆਹ ਆਪਣੀ ਹੈਸੀਅਤ ਤੋਂ ਵੱਧ ਕੀਤਾ ਵਾ। ਮੈਂ ਕਿਹਾ ਉਹਨੂੰ ਹੋਰ ਨਹੀਂ ਦੇ ਸਕਦੇ। ਆਹ ਪਰਸੋਂ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਆ, ਮੇਰੇ ਡਾਕੂਮੈਂਟਸ ਵੀ ਚੋਰੀ ਕੀਤੇ ਨੇ, ਮੇਰੇ ਸਾਰਾ ਕੁਝ ਚੋਰੀ ਕੀਤਾ ਇਹਨਾਂ ਨੇ, ਮੇਰੇ ਕੋਲ ਕੁਛ ਨਹੀਂ ਆ। ਕਹਿੰਦੇ ਤੈਨੂੰ ਕੰਮ ਵਾਲੀਆਂ ਦੀ ਤਰ੍ਹਾਂ ਰੱਖਣਾ ਵਾ ਅਸੀਂ, ਜਾਂ ਤਾਂ ਇੱਥੋਂ ਆਪਣੇ ਆਪ ਚਲੀ ਜਾ। ਪਰਸੋਂ ਇਹਨਾਂ ਨੇ ਬੜੀ ਬੁਰੀ ਹਾਲਤ ਨਾਲ ਮੇਰੇ ਪਤੀ ਨੇ ਕੁੱਟਮਾਰ ਕੀਤੀ, ਮੇਰੀ ਸੱਸ ਨੇ ਕਹਿ ਕੇ ਕਰਵਾਈ ਆ। ਅੱਜ ਤੋਂ ਸਾਰਾ ਚੁੰਨੀ ਗਲੇ 'ਚ ਪਾ ਕੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਆ, ਮੇਰੀ ਬੇਟੀ ਨੂੰ ਵੀ ਮਾਰਿਆ ਵਾ ਤੇ ਇੱਥੇ ਮੇਰੇ ਸਾਰੇ ਸਰੀਰ ਤੇ ਨੀਲ ਪਾਏ ਆ। ਉਸ ਤੋਂ ਬਾਅਦ ਗਲੀ ਗੁਆਂਢ ਨੇ ਮੇਰੀਆਂ ਆਵਾਜ਼ਾਂ ਸੁਣੀਆਂ ਵਾ ਲੜਾਈ ਦੀਆਂ ਤੇ ਉਹਨਾਂ ਨੇ ਮੇਰੇ ਭਰਾ ਨੂੰ ਫੋਨ ਕੀਤਾ ਵਾ, ਉਹ ਬਾਹਰ ਆਇਆ ਵਾ। ਉਹ ਮੈਨੂੰ ਇਸ ਹਾਲਤ ਦੇ ਵਿੱਚ ਹਸਪੀਟਲ 'ਚ ਐਡਮਿਟ ਕਰਵਾ ਕੇ ਆਇਆ।
ਅਸਲ 'ਚ ਕੀ ਮੰਗ?
ਪਰ ਵੇਖੋ ਬੇਟਾ, ਮੈਂ ਇਹਨਾਂ ਨੂੰ ਕਿੱਥੋਂ ਦੇ ਦੇਵਾਂ? ਮੇਰੇ ਹੱਥ ਵੱਸ ਥੋੜਾ ਕੁਝ ਹੈਗਾ ਵਾ। ਹਰ ਮਹੀਨੇ, ਹਰ ਦੂਜੇ ਮਹੀਨੇ ਮੇਰੇ ਨਾਲ ਕੁੱਟਮਾਰ ਕਰਦੇ ਆ। ਤੇਰੀ ਦਾਜ ਦੇ ਚੱਕਰ 'ਚ ਮੇਰੀ ਸੱਸ ਕਹਿੰਦੀ ਆ ਕਿ ਕੀ ਤੇਰੇ ਪਿਓ ਨੇ ਮਹਿਲ ਪਾ ਦਿੱਤੇ ਆ।
ਸਾਨੂੰ ਦਾਜ ਲਿਆਣ ਕੇ ਦੇ। ਇਹ ਮੁੰਡਾ ਚਾਹੁੰਦੇ ਨੇ ਵੀ ਸਾਨੂੰ ਮੁੰਡਾ ਦੇ, ਪਰ ਮੈਂ ਮੁੰਡਾ ਕਿੱਥੋਂ ਲਿਆਣ ਕੇ ਦੇਵਾਂ ਇਹਨਾਂ ਨੂੰ? ਛੇ ਸਾਲ ਦੀ ਮੇਰੀ ਬੇਟੀ, ਹੌਲੀ ਹੌਲੀ ਇਹਨਾਂ ਨੇ ਮੇਰੀ ਬੇਟੀ ਨਾਲ ਵੀ ਮੋਹ ਤੋੜ ਦਿੱਤਾ ਹੈ। ਉਹਦੇ ਨਾਲ ਵੀ ਇਹ ਕੁੱਟ ਮਾਰ ਦੀ ਕੋਸ਼ਿਸ਼ ਕਰਦੇ ਨੇ। ਤੇ ਇਸ ਸਾਰੀ ਮੁੱਦੇ ਦੀ ਜੜ ਹੈਗੀ ਆ ਮੇਰਾ ਮਾਮਾ ਸਹੁਰਾ, ਜੋ ਕਿ ਪੱਟੀ ਦਾ ਰਹਿਣ ਵਾਲਾ ਹੈ, ਉਹਦਾ ਨਾਮ ਵਿਕਾਸ ਕੁਮਾਰ ਮਿੰਟਾ ਹੈ।
ਬਸ ਉਹਨਾਂ ਨੂੰ ਵੀ ਬੇਟਾ ਚਾਹੀਦਾ ਏ, ਹੁਣ ਕਿੱਥੋਂ ਬੇਟਾ ਦੇ ਦੇਵੇ? ਚਾਰ ਵਾਰ ਅਬੋਰਸ਼ਨ ਕਰਾਈ ਇਹਦੀ, ਹਸਪੀਟਲ 'ਚ ਮੈਂ ਹੀ ਰਹੀ ਆ ਪੋਤੇ ਦੀ, ਮੇਥੋਂ ਸਾਂਭੇ ਨਹੀਂ ਜਾਂਦੇ। ਮੈਂ ਤਾਂ ਇੰਨਾ ਪੈਸਾ ਲਾ ਕੇ ਪੜ੍ਹਾਇਆ ਲਿਖਾਇਆ, ਵਿਆਹ ਕੀਤੇ, ਸਭ ਕੁਛ ਦਿੱਤਾ ਜਾਇਦਾਦ, ਹੁਣ ਮੇਰੀ ਧੀ ਨੰਗੀ ਕੀਤੀ ਵੀ ਕੱਢੋ ਨੱਕੋ। ਅਸੀਂ ਤਾਂ ਹਾਰ ਗਏ ਆ। ਚਾਰ ਵਾਰ ਪੰਚਾਇਤਾਂ ਬੁਲਾਈਆਂ ਪੁੱਤ, ਸਾਡੀ ਸੁਣਵਾਈ ਨਹੀਂ ਹੋਈ ਕਿਸੇ ਪਾਸੇ ਵੀ। ਅਸੀਂ ਕਿੱਥੇ ਜਾਈਏ ਪੁੱਤ? ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਭਗਵੰਤ ਮਾਨ ਸਰਕਾਰ ਨੂੰ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ। ਜਿੱਥੇ ਵੀ ਕੋਈ ਭੈਣ ਭਰਾ ਬੈਠਾ ਏ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ।
ਅਸਲ 'ਚ ਮਾਰ ਕੁਟਾਈ ਦਾ ਕਾਰਨ ਕੀ?
ਬੇਟਾ ਏ, ਬੇਟਾ ਮੰਗਦੇ ਆ, ਬੇਟਾ ਮੰਗਦੇ, ਇੱਕ ਜਾਇਦਾਦ ਮੰਗਦੇ, ਹੋਰ ਗੱਡੀ ਵੱਡੀ ਮੰਗਦੇ ਆ, ਪੰਜ ਕਿੱਲੇ ਪੈਲੀ ਮੰਗਦੇ ਆ।
ਪਹਿਲਾਂ ਪਹਿਲਾਂ ਬੱਚਾ, ਪਹਿਲਾਂ ਕੁੜੀ ਹੈ ਜੀ?
ਪਹਿਲਾਂ ਗੁੜੀਆ ਏ ਤੇ ਹੁਣ ਚਾਰ ਵਾਰ ਅਬੋਰਸ਼ਨ ਕਰਾ ਦਿੱਤੀ ਉਹਨਾਂ ਨੇ। ਹੁਣ ਕੀ ਕਰੀਏ ਪੁੱਤ?
ਅਬੋਰਸ਼ਨ ਟੈਸਟ ਕਰਾਉਣ ਤੋਂ ਬਾਅਦ?
ਟੈਸਟ ਕਰਾਉਣ ਤੋਂ ਬਾਅਦ ਕਰਾਈ ਜਾਂਦੇ ਆ, ਬੇਟਾ ਨਹੀਂਗਾ, ਬੇਟੀਆਂ ਏ, ਅਬੋਰਸ਼ਨ ਕਰਾਈ ਜਾਂਦੇ ਆ। ਉਹਦੇ ਵਿੱਚ ਅੱਗੇ ਹਿੰਮਤ ਨਹੀਂ ਹੈਗੀ ਪੁੱਤ, ਉਹ ਕਿੱਥੋਂ ਇਹੋ ਸਹਿਣ ਕਰ ਲਵੇ।
ਮੈਨੂੰ ਲੱਗਦਾ ਨਹੀਂ ਅੱਜ ਕੱਲ ਬੇਟਾ ਬੇਟੀ ਇੱਕ ਹੀ ਬਰਾਬਰ ਚੀਜ਼ ਹੈ?
ਉਹ ਚੀਜ਼ ਨੂੰ ਨਹੀਂ ਸਮਝਦੇ ਪੁੱਤ, ਉਹ ਨਹੀਂ ਸਮਝਦੇ। ਉਹਨਾਂ ਨੂੰ ਬੇਟਾ ਹੀ ਚਾਹੀਦਾ ਹੈ। ਉਹ ਕਹਿੰਦੇ ਜੇ ਤੂੰ ਨਹੀਂ ਬੇਟਾ ਦੇਣਾ, ਅਸੀਂ ਹੋਰ ਵਿਆਹ ਕਰਾ ਲਾਂਗੇ, ਸਾਨੂੰ ਉਹਦੇ ਚ ਅਸੀਂ ਬੱਚਾ ਪੈਦਾ ਕਰ ਲਾਂਗੇ, ਤੂੰ ਕੰਮ ਵਾਲੀ ਬਣ ਕੇ ਘਰੇ ਰਹੀ ਜਾ। ਅਸੀਂ ਪੁੱਤ ਕੀ ਕਰਾਂਗੇ? ਸਾਡੀ ਧੀ ਦਾ ਕਿਸੇ ਪਾਸੇ ਵਸੇਬਾ ਨਹੀਂ ਹੈਗਾ।
ਕੀ ਮੰਗ ਕਰਦੇ ਪੁਲਿਸ ਪ੍ਰਸ਼ਾਸਨ ਤੋਂ?
ਅਸੀਂ ਇਹੀ ਕਹਿੰਦੇ ਆ ਵੀ ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ, ਸਾਡੀ ਧੀ ਕਿੱਥੇ ਜਾਵੇ?
ਮਾਰ ਕੁਟਾਈ ਕਰਕੇ?
ਮਾਰ ਕੁਟਾਈ ਬਹੁਤ ਕਰਦੇ ਆ। ਆ ਵੇਖੋ ਸਾਡੀ ਧੀ ਦਾ ਕੀ ਹਾਲ ਬਣਾਇਆ ਪਿਆ ਏ, ਬਹੁਤ ਬੁਰਾ ਹਾਲ ਹੈ ਧੀ ਦਾ। ਰੋਜ਼ ਕੁਟਾਈ ਨਹੀਂ ਉਦੋਂ ਕੁੱਟ ਖਾਧੀ ਜਾਂਦੀ ਪੁੱਤ। ਵੇਖ ਉਹਦੀ ਹਾਲ ਕੀ ਬਣ ਗਈ, ਵਿਆਹ 'ਚ ਕੀ ਸੀ ਤੇ ਹੁਣ ਇਹ ਕੀ ਬਣ ਗਈ ਏ। ਅਸੀਂ ਇਹੀ ਇਨਸਾਫ ਮੰਗਦੇ ਆ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ। ਨਾ ਤਾਂ ਸਰ- ਆਪਣੇ ਸਰਕਾਰੀ ਹਸਪੀਟਲ ਵਿੱਚ ਇਨਸਾਫ ਮਿਲਿਆ, ਉੱਥੇ ਵੀ ਇਹਦੀ ਕੋਈ ਇਹਦੀ ਰਿਪੋਰਟ ਨਹੀਂ ਆਈ, ਨਾ ਥਾਣੇ 'ਚ ਕੋਈ ਇਨਸਾਫ ਮਿਲਿਆ ਏ ਪੁੱਤ। ਜਿੱਥੇ ਵੀ ਜਾਂਦੇ ਉੱਥੇ ਹੀ ਪੈਸਾ ਚੜਾ ਦਿੰਦੇ ਆ। ਅਸੀਂ ਪੁੱਤ ਕਿੱਥੇ ਜਾਈਏ? ਅਸੀਂ ਬਹੁਤ ਦੁਖੀ ਆ ਪੁੱਤ।
ਅਸੀਂ ਤੇ ਇਹੋ ਹੱਥ ਜੋੜਦੇ ਆ, ਸਾਡੀ ਧੀ ਨੂੰ ਇਨਸਾਫ ਦਿੱਤਾ ਜਾਵੇ।
ਭਈ ਅਸੀਂ ਪੜ੍ਹੇ ਲਿਖੇ ਬੰਦੇ ਹਾਂ, ਕੋਈ ਅਨਪੜ੍ਹ ਗੰਵਾਰ ਨਹੀਂ ਹੈਗੇ। ਘਰਾਂ ਦੇ ਵਿੱਚ ਸੌ ਝਗੜੇ ਹੁੰਦੇ ਨੇ, ਨਿੱਕੀ ਮੋਟੀ ਗੱਲ ਤੋਂ ਕੋਈ ਹੋ ਗਿਆ। ਮਤਲਬ ਸਿਆਣਾ ਧੀ ਪੁੱਤ ਹੁੰਦਾ ਜਿਹੜਾ ਆਪਣੇ ਘਰ ਦੀ ਗੱਲ ਨੂੰ ਅੰਦਰੇ ਅੰਦਰ ਸਮੇਟਦਾ ਹੈ। ਜੇ ਮੈਂ ਇਹੋ ਜਿਹੀ ਹੁੰਦੀ ਤੇ ਮੈਂ ਵੀ ਅੱਜ ਪਹਿਲੋਂ ਇੱਥੇ ਪਹੁੰਚੀ ਹੁੰਦੀ ਥਾਣੇ ਦੇ ਵਿੱਚ, ਕਿਉਂਕਿ ਮੈਨੂੰ ਪਤਾ ਇੱਜ਼ਤ ਬਣਾਉਣੀ ਬੜੀ ਔਖੀ ਆ ਤੇ ਗਵਾਉਣੀ ਇੱਕ ਮਿੰਟ ਵਿੱਚ ਗਵਾਈ ਜਾ ਸਕਦੀ ਆ। ਇਸ ਕਰਕੇ ਮੈਂ ਆਪਣੇ ਘਰ ਦੇ ਮਸਲੇ ਨੂੰ ਸੋਚਦੀ ਹਾਂ, ਇਹੋ ਹੀ ਸਮਝਾਉਂਦੀ ਹਾਂ ਇਹਨੂੰ। ਅੱਜ ਤੱਕ ਅੱਠਵਾਂ ਸਾਲ ਹੋ ਗਿਆ, ਇਹ ਸਾਡਾ ਪਹਿਲੀ ਵਾਰੀ ਝਗੜਾ ਨਹੀਂ ਹੋਇਆ, ਚਾਰ ਪੰਜ ਵਾਰੀ ਹੋ ਚੁੱਕਾ ਵਾ। ਔਰ ਮੈਂ ਇਹਨੂੰ ਅੰਦਰ ਵਾੜ ਕੇ ਇੱਕੋ ਹੀ ਗੱਲ ਸਮਝਾਉਂਦੀ ਹਾਂ, ਤਨਵੀਰ ਪੁੱਤ, ਘਰ ਦੇ ਵਿੱਚ ਸੌ ਉੱਚੀਆਂ ਨੀਵੀਆਂ ਗੱਲਾਂ ਹੁੰਦੀਆਂ ਨੇ, ਘਰ ਦੀਆਂ ਘਰ 'ਚ ਸਮੇਟੀ ਦੀਆਂ, ਬਾਹਰ ਨਹੀਂ ਜਾਈਦਾ। ਲੇਕਿਨ ਇਹ ਮੇਰੀ ਨੂੰਹ ਘਰੋਂ ਬਾਹਰ ਗੱਲ ਗੱਲ ਤੇ ਸੜਕਾਂ ਤੇ ਤੁਰੀ ਫਿਰਦੀ ਆ। ਮੈਂ ਸਾਨੂੰ ਚੋਰ ਤੋਂ ਇਲਾਵਾ ਬੁਲਾਉਂਦੀ ਨਹੀਂ, ਮਾਂ ਪੁੱਤਾਂ ਨੂੰ ਚੁੱਪ ਕੀਤੇ ਰਹਿੰਦੇ ਆ। ਇਹ ਜਿਹੜਾ ਅੱਜ ਵੀ ਝਗੜਾ ਹੋਇਆ ਹੈ, ਮ- ਜਿਹੜਾ ਹੁਣ ਝਗੜਾ ਹੋਇਆ, ਇਹ ਵੀ ਮਾਮੂਲੀ ਜਿਹਾ ਝਗੜਾ ਸੀ ਔਰ ਇਹਨੂੰ ਇੱਕ ਮੇਜਰ ਰੂਪ ਦੇ ਦਿੱਤਾ ਗਿਆ ਹੈ। ਔਰ ਉਹਦੇ ਵਾਸਤੇ ਇਹਦੇ ਰਿਸਪੌਂਸੀਬਲ ਨੇ ਫਾਦਰ ਔਰ ਬ੍ਰਦਰ, ਜਿਨ੍ਹਾਂ ਨੇ ਕਿ ਜਦੋਂ ਮੇਰੇ ਘਰੋਂ ਇਹ ਗਈ ਹੈ, ਮੇਰੀ ਨੂੰਹ ਬਿਲਕੁਲ ਸਹੀ ਸਲਾਮਤ ਗਈ ਹੈ। ਮੇਰੇ ਕੋਲ ਪਾਸ ਕੈਮਰੇ ਦੀਆਂ ਸਾਰੀਆਂ ਫੁਟੇਜ ਨੇ, ਸਾਰਾ ਕੁਝ ਮੇਰੇ ਕੋਲ ਪ੍ਰੂਫ ਪਏ ਨੇ। ਬਿਲਕੁਲ ਆਪਣੇ ਹੱਥੀਂ ਜਦੋਂ ਇਹ ਅਹ, ਬੂਹਿਆਂ ਦੇ ਉੱਤੇ ਹੱਥ ਮਾਰ-ਮਾਰ ਕੇ ਜ਼ੋਰ ਦੀ, ਆਪਣੇ ਸਿਰ ਦੇ ਵਿੱਚ ਜ਼ੋਰ-ਜ਼ੋਰ ਦੀ ਹੱਥ ਮਾਰ ਕੇ ਇੱਥੋਂ ਘਰੋਂ ਗਈ ਆ। ਮੈਂ ਇਹਨੂੰ ਫਿਰ ਵੀ ਪਿਆਰ ਨਾਲ ਅੰਦਰ ਨੂੰ ਫੜ ਕੇ ਲੈ ਕੇ ਆਈ ਆ, ਅੰਦਰ ਬਹਾਇਆ, ਪਾਣੀ ਫੜਾਇਆ। ਪਾਣੀ ਫੜ ਕੇ ਇਹਨੇ ਪੀਤਾ ਨਹੀਂ, ਪੁਆ ਕੇ ਗਲਾਸ ਮਾਰਿਆ ਤੇ ਮੈਨੂੰ ਖਿੱਚ ਕੇ ਪਰਾਂ ਨੂੰ। ਮੈਂ ਫਿਰ ਵੀ ਇਹਨੂੰ ਅੰਦਰ ਨੂੰ ਲਗਾਈ ਆ, ਇਹਨੇ ਮੈਨੂੰ ਉੱਥੇ ਅੰਦਰ ਧੱਕੇ ਮਾਰੇ। ਮੈਂ ਫਿਰ ਵੀ ਨਹੀਂ ਸੋਚਿਆ, ਮੈਂ ਕਿਹਾ ਫਿਰ ਕੀ ਹੈ, ਗੁੱਸੇ 'ਚ ਇਨਸਾਨ ਬੜਾ ਕੁਛ ਕਰ ਦਿੰਦਾ ਹੈ। ਮੇਰੇ ਹੱਥੀਂ ਗਲ ਪੈਣ ਤੱਕ ਵੀ ਗਈ ਆ। ਮੈਂ ਚੁੱਪ ਕਰਕੇ ਫਿਰ ਵੀ ਇਹਨੂੰ ਅੰ- ਅੰਦਰ ਵਾੜਨ ਦੀ ਕੋਸ਼ਿਸ਼ ਕੀਤੀ। ਨੋ ਸਰ, ਨੋ ਨੋ। ਦੇਖੋ, ਫਸਟ ਜਿਹੜਾ ਬੇਬੀ ਹੋਈ ਹੈ ਨਾ ਗੁੜੀਆ, ਉਹ ਸਾਨੂੰ ਪਤਾ ਹੈ ਜਾਂ ਉਸ ਪਰਮਾਤਮਾ ਨੂੰ ਪਤਾ ਹੈ ਕਿ ਕਿਵੇਂ ਇਹਦੇ ਘਰ ਇਹ ਗੁੜੀਆ ਅਸੀਂ ਲਈ ਆ। ਤੀਸਰੇ ਦਿਨ ਸ਼ਾਸ਼ੀ ਅੰਮ੍ਰਿਤਸਰ ਦੀ ਸਭ ਤੋਂ ਵੱਡੀ ਡਾਕਟਰ ਆ, ਉਹਦੇ ਕੋਲੋਂ ਇਹਦੇ ਅਸੀਂ ਕੇਸ ਦੀ ਪੂਰੀ ਪਵਾਈ। ਇਹਦੀ ਬੱਚੇਦਾਨੀ ਬਹੁਤ ਜ਼ਿਆਦਾ ਕਮਜ਼ੋਰ ਆ। ਅਸੀਂ ਉਹ ਪਹਿਲਾ ਬੱਚਾ ਵੀ ਹਰ ਤੀਸਰੇ ਦਿਨ ਜਾ ਕੇ, ਤੁਸੀਂ ਰਿਪੋਰਟਾਂ ਵੀ ਸ਼ਾ- ਸ਼ਾਸ਼ੀ ਦੀਆਂ ਸਾਰੀਆਂ ਸਾਡੇ ਕੋਲ ਪਈਆਂ, ਤੀਸਰੇ ਦਿਨ ਅਸੀਂ ਜਾਂਦੇ ਸਾਂ ਅੰਮ੍ਰਿਤਸਰ ਜਾ ਕੇ, ਉੱਥੇ ਸ਼ਾਮ ਨੂੰ ਸੱਤ ਅੱਠ ਵਜੇ ਰੋਟੀਆਂ ਹੱਥ ਦੇ ਵਿੱਚ ਐਂ ਗ- ਗੱਡੀ 'ਚ ਬਹਿ ਕੇ ਤੇ ਰੋਟੀਆਂ ਖਾਂਦੇ ਜਾਂਦੇ ਹੁੰਦੇ ਸਾਂ। ਰੋਟੀ ਵੀ ਘਰ ਨਹੀਂ ਸੀ ਨਸੀਬ ਹੁੰਦੀ ਹੁੰਦੀ ਤੇ ਸਿਰਫ ਇਹੋ ਹੀ ਕਿ ਇਹਦੀ ਪੂਰੀ ਪੈ ਜਾਵੇ। ਔਰ ਇਹਦਾ ਅਸੀਂ ਇਹਨੂੰ ਆਪਣਾ ਬੱਚਾ ਲਿਆ। ਦੂਸਰਾ ਬੇਬੀ ਜਦੋਂ ਇਹਦੇ ਘਰ, ਉਸ ਤੋਂ ਦੋ ਤਿੰਨ ਮਹੀਨਿਆਂ ਬਾਅਦ ਇਹਦੇ ਫਿਰ ਪ੍ਰੈਗਨੈਂਸੀ ਹੋ ਗਈ। ਉਦੋਂ ਅਸੀਂ ਇਹਨੂੰ ਜ਼ਰੂਰ ਸਮਝਾਇਆ ਵੀ ਪੁੱਤ ਦੇਖ, ਤੇਰੀ ਬੱਚੇਦਾਨੀ ਕਮਜ਼ੋਰ ਆ, ਬੱਚਾ ਪੂਰੀ ਤਰ੍ਹਾਂ ਪ੍ਰਿਪੇਅਰ ਨਹੀਂ ਹੋ ਪਾਣਾ, ਤੇ ਪੁੱਤ ਤੂੰ ਨਾ ਨ- ਇੰਜ ਕਰ ਵੀ ਕੋਈ ਗੱਲ ਨਹੀਂ ਗੀ, ਹੈਂ, ਅਜੇ ਦੋ ਤਿੰਨ ਮਹੀਨੇ, ਇੱਕ ਅਜੇ ਮਤਲਬ ਪੰਦਰਾਂ ਕੁ ਦਿਨ ਹੀ ਹੋਏ ਸੀਗੇ। ਚਲੋ ਇਹਨੇ ਕਹਿਣਾ ਮੰਨ ਲਿਆ, ਹੋ ਗਿਆ ਸਭ ਕੁਛ।
ਸ਼ਿਕਾਇਤ ਆਈ ਹੈ, ਕੀ ਮਾਮਲਾ ਹੈਗਾ ਸਾਰਾ ਲੜਾਈ ਝਗੜੇ ਦਾ?
ਉਹ ਜੀ ਇਹਨਾਂ ਦੋਨਾਂ ਮਤਲਬ ਪਰਿਵਾਰ ਇੱਕ ਹੀ ਆ ਤੇ ਝਗੜਾ ਹੋਇਆ ਕੋਈ ਸਰੋਜ ਭੱਲਾ ਤੇ ਤਨਵੀਰ ਬਾਲਾ, ਤੇ ਇਹਨਾਂ ਦੋਨਾਂ ਪਾਰਟੀਆਂ ਨੂੰ ਅੱਜ ਸ਼ਾਮ ਦੇ ਟਾਈਮ ਬੁਲਾਇਆ ਗਿਆ ਵਾ, ਜਿਹਦੇ ਵਿੱਚ ਵੀ ਕੋਈ ਕਸੂਰ ਹੋਇਆ ਤੇ ਬਣਦੀ ਕਾਰਵਾਈ ਕੀਤੀ ਜਾਵੇ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।